ਜੀਂਦਾ ਦੀ ਜਿਹੜੀ ਪਹਿਲੀ ਰੇਡ 1.5 ਦੀ 75 ਕਿੱਲੋ ਨਰੋਲ ਫ਼ਾਈਨਲ ਮੈਚ ਆ ਜਿਹੜਾ ਤੁਹਾਨੂੰ ਦਿਖਾ ਰਹੇ ਹਾਂਗੇ।
ਕਬੱਡੀ ਓਪਨ ਫਾਈਨਲ ਦੀਆਂ ਟੀਮਾਂ ਕਾਲੋਕੇ ਤੇ ਸਮਾਦ ਭਾਈ, ਦੋਨੋਂ ਟੀਮਾਂ ਨੂੰ ਸਾਡੀ ਬੇਨਤੀ ਆ ਵੀਰ ਬਣ ਕੇ ਵੀ ਚੱਲਦੇ ਚੱਲਦੇ ਮੈਚ ਦੇ ਦੌਰਾਨ ਪੁੱਜ ਜਾਣ।
23ਵਾਂ ਜਿਹੜਾ ਸ਼ਾਨਦਾਰ ਕਬੱਡੀ ਕੱਪ ਹੈਗਾ
ਸੋ ਸਾਰੇ ਖਿਡਾਰੀ ਸਤਿਕਾਰਯੋਗ ਹੈ, ਪਰ ਮੈਂ ਬੇਨਤੀ ਆ ਭਰਾ ਬਣ ਕੇ ਹੁਣ ਆਪਾਂ ਲੇਟ ਨਹੀਂ ਹੋਣਾ, ਕਿਉਂਕਿ ਚਲੋ ਲੇਟ ਜਿੰਨਾ ਕੁ ਹੋ ਗਏ ਉਹਦੇ ਠੀਕ ਹੈ, ਪਰ ਹੁਣ ਇਸ ਤੋਂ ਜ਼ਿਆਦਾ ਲੇਟ ਨਾ ਹੋਇਓ।
ਸੰਧੂ ਖੁਰਦ ਜ਼ਿਲ੍ਹਾ ਬਠਿੰਡਾ ਦੇ ਵਿੱਚ ਹੋ ਰਿਹਾ ਹੈਗਾ। 8.5 9 ਜਿਹੜਾ ਇਹਦਾ
ਸੋ ਸਾਡੀ ਬੇਨਤੀ ਨੂੰ ਤੁਸੀਂ ਸਵੀਕਾਰ ਕਰੋ, ਸਮਝ ਗਏ। ਕਾਲੋਕੇ ਤੇ ਸਮਾਦ ਭਾਈ ਕਬੱਡੀ ਓਪਨ ਦਾ ਫ਼ਾਈਨਲ ਮੈਚ ਆ 75 ਦਾ ਫ਼ਾਈਨਲ ਮੈਚ ਚੱਲਦੇ ਚੱਲਦੇ ਪੁੱਜ ਜਾਣਾ।
ਅੰਕ ਰੱਖੇ ਨੇਗੇ ਤੇ 1.5 ਦੀ ਜਿਹੜੀ ਪਹਿਲੀ ਇਹਦੀ ਆਪਾਂ ਰੇਡ ਜਿੰਦਾ ਵੱਲੋਂ ਦੇ। ਹਾਂ, 6 ਵੀ ਹੋ ਗਏ ਟੂਰਨਾਮੈਂਟ ਚੱਲਦੇ ਨੂੰ ਹੁਣ ਸਵੇਰ ਦੇ।
6:20 ਹੋ ਗਏ।
ਟੂਰਨਾਮੈਂਟ ਸਾਰੀ ਰਾਤ ਹੀ ਲੰਘ ਗਿਆ ਜੀ।
ਸਵੇਰ ਦੇ ਐਂ ਬੋਲ ਆ ਸਵੇਰ ਦੇ 6 ਵੱਜ ਕੇ 20।
ਨਹੀਂ ਬਾਈ, ਥੋੜਾ ਜਿਹਾ ਵਿੱਚ ਰੈਸਟ ਕਰੀ ਸੀਗੀ ਪਲੇਅਰਾਂ ਨੇ ਥੋੜਾ ਡਰਾਈਵਰ ਕਰ।
ਲਓ ਜੀ, ਇੱਕ ਅੰਕ ਇੱਧਰ ਹੋ ਗਿਆ। ਇੱਧਰ ਜਗਮਾਲ ਆ ਨਾ, ਜਗਮਾਲ ਵਾਲੀ।
ਜਗਮਾਲ ਵਾਲੀ।
ਲਓ ਜੀ, ਜਗਮਾਲ ਵਾਲੀ ਤੇ 1.5 ਜਿੰਦਾ ਦਾ ਹੋ ਗਿਆ। ਦੇਖਦੇ ਵੀ ਫਾਈਨਲ ਕਿੱਧਰ ਜਾਂਦਾ ਜਿੰਦਾ ਦੀ ਰੇਟ। ਜਿੰਦਾ ਟੂਰਨਾਮੈਂਟ ਐ ਮੈਨੂੰ ਵੀ 15 ਤਰੀਕ ਦਾ ਸੀ, ਅੱਜ 16 ਤਰੀਕ ਹੋ ਗਈ, ਸਾਰੀ ਰਾਤ ਲੰਘ ਗਈ।
ਕਾਲੋਕੇ ਤੇ ਸਮਾਰਟ ਭਾਈ ਕਬੱਡੀ ਓਪਨ ਫ਼ਾਈਨਲ ਮੈਚ ਦੀਆਂ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ।
ਸਵੇਰ ਦੇ 6:30 ਹੋ ਗਏ।
ਜੀਤੇ ਵਾਲਾ ਤੋਤਾ ਇਸ ਵੇਲੇ ਨੰਬਰ ਲੈ ਕੇ ਵਾਪਸ ਪੁੱਜ ਗਿਆ ਹੈ।
ਲਓ ਜੀ, 2.5 ਅੰਕ ਹੋ ਗਏ ਇੱਧਰ
ਜਗਮਾਲ ਵਾਲੀ ਤੇ ਜੀਤੇ ਦਾ ਫਾਈਨਲ 75 ਕਿੱਲੋ ਭਾਰ ਦਾ ਜਿਹੜਾ ਖੇਡਿਆ ਜਾ ਰਿਹਾ ਹੈ।
ਤੇ ਦੇਖਦੇ ਆ ਫਿਰ ਮਿੱਤਰ ਪਿਆਰਿਓ ਫਾਈਨਲ ਦੇ ਵਿੱਚ ਕੌਣ ਜਿੱਤਦਾ ਹੈਗਾ।
ਔਰ ਉਸ ਤੋਂ ਬਾਅਦ ਕਬੱਡੀ ਓਪਨ ਦਾ ਇੱਕ ਫਾਈਨਲ ਹੋਣਾ ਹੈ। ਕਾਲੋਕੇ ਤੇ ਸਮਾਰ ਭਾਈ ਵਾਲੇ ਮੁੰਡੇ ਉਹ ਬਿਨਾਂ ਕਿਸੇ ਦੇਰੀ ਨਾਲ ਪੁੱਜ ਜਾਣ, ਬੜੀ ਮਿਹਰਬਾਨੀ ਹੋਣੀ ਹੈ। ਜਗਮਾਲ ਵਾਲੀ।
ਜਗਮਾਲ ਵਾਲੀ, ਜਗਮਾਲ ਵਾਲੀ, ਜਗਮਾਲ ਵਾਲੀ। Raid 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 ਲੈ ਰੇਡ ਰੇਡ ਜੱਫ ਲੱਗ ਗਿਆ 3.5। ਲਓ ਜੀ ਬਾਬਿਓ, 3.5 1, 3.5 1।
ਬਾਸ ਏਰੀਏ ਵਿੱਚ ਵੜਨ ਨਹੀਂ ਦਿੰਦਾ ਉਹਨੂੰ।
ਕਰ ਦਿਓ ਸ਼ੇਅਰ ਵੀਡੀਓ ਨੂੰ ਤੇ ਕਮੈਂਟ ਕਰ ਦਿਓ।
ਮੈਂ ਮੈਨੂੰ ਕਹਿੰਦਾ ਸੀ।
ਵੀਰੇ, ਫਾਈਨਲ ਮੈਚ ਦੀਆਂ ਟੀਮਾਂ ਦੇ ਖਿਡਾਰੀਆਂ ਨੂੰ ਸਾਡੀ ਬੇਨਤੀ ਹੈ, ਸਮਾਦ ਭਾਈ ਤੇ ਨਾਲ ਕਾਲੋਕੇ ਦੋਨੇ
ਆਇਆ ਬਈ।
ਹੱਥ ਵੀ ਕੰਮੀ ਜਾਂਦੇ ਆ, ਲੱਤਾਂ ਵੀ ਕੰਮੀ ਜਾਂਦੀਆਂ ਮੇਰੀਆਂ।
ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਪੁੱਜ ਜਾਣ। ਦਰਸ਼ਕ ਆਪਣੇ ਘਰਾਂ ਤੋਂ ਫੇਰ ਵਾਪਸੀ ਕਰ ਰਹੇ ਆ, ਗਰਾਊਂਡ ਦੇ ਨਾਲ ਜੁੜ ਰਹੇ ਆ।
4.5 ਹੋ ਗਏ ਜੀ, ਜਿੰਦਾ ਦੇ 4.5, ਜਗਮਾਲ ਦਾ 1 ਹੈਗਾ।
ਬੂਟਾ ਸਿੰਘ ਜੀ ਸੰਘੇੜਾ ਬੈਠੇ ਆ, ਸਾਰਿਆਂ ਦਾ ਧੰਨਵਾਦ ਹੈ।
ਜਗਮਾਲ ਬਣੀ।
ਬਾਈ ਬੇਨਤੀ ਕਬੱਡੀ ਓਪਨ ਦੀਆਂ ਟੀਮਾਂ ਨੂੰ ਹੈ।
ਆ ਮੁੰਡਿਆਂ ਨੂੰ ਬੇਨਤੀ ਵੀ ਸੈੱਟ ਇਧਰਲੇ ਪਾਸੇ ਕੈਮਰੇ ਵਾਲੇ ਪਾਸੇ ਲਿਆਇਆ ਕਰੀਏ ਆਪਾਂ, ਬੇਨਤੀ ਆ।
ਲਓ ਜੀ ਰੇਟ
ਆਹ ਲਓ, ਇਸ ਸਮੇਂ ਖੇਡ ਦੇ ਮੈਦਾਨ ਦੇ ਵਿੱਚ ਜੀਤੇ ਵਾਲਾ ਗੱਭਰੂ ਬੱਲੇ ਬੱਲੇ ਕਰਾ ਰਿਹਾ ਬਾਈ।
ਜੱਫ ਫੇਰ ਲੱਗ ਗਿਆ ਲੱਗਦਾ।
ਓਪਨ ਦੇ ਫਾਈਨਲ ਵਾਲੀਆਂ ਟੀਮਾਂ ਬੇਨਤੀ ਹੈ ਸਮਾਧ ਭਾਈ ਤੇ ਕਾਲੋ ਕੇ ਆ ਮੈਚ ਦੀਆਂ ਇੱਕ ਦੋ ਰੇਡਾਂ ਜਿਹੜੀਆਂ ਬਾਕੀ ਰਹਿ ਗਈਆਂ ਨੇ, ਆਰ ਵੀਰ ਜਿਹੜੇ ਜਲਦੀ ਦੇ ਨਾਲ ਪੁੱਜ ਜਾਣ।
5.5 ਜਿੰਦਾ ਦੇ, ਜਗਮਾਲ ਬਣੀ ਦੇ ਜਿਹੜੇ ਹੈਗਾ ਜੀ 1। ਰੇਟ ਫੇਰ ਚੱਲ ਪਈ ਜਿੰਦਾ ਵੱਲੋਂ। ਚੱਕ ਵੀ ਫੇਰ ਆ ਗਿਆ। 6:30 ਹੋ ਗਏ, 6:30 ਹੋ ਗਏ ਤੁਹਾਡੇ ਡੇਢ ਵਾਲੀ ਦੀ ਹੈਂ 8:30 9 ਨਾ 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 8:30 9 8:30 9 8:30 9। ਹਾਂ ਲਓ ਜੀ 2 ਅੰਕ ਹੋ ਗਏ ਇਧਰ। ਆ ਗਈ ਬਾਈ ਦੀ ਰੇਟ ਅਗਲੀ ਫੇਰ। ਮਾੜਾ ਜਿਹਾ ਮਾਰੀ ਚਲੋ ਸ਼ੇਰ ਦੱਬ ਕੇ ਕਰਾਂ। ਰਾਤ ਲੰਘ ਗਈ, ਰਿਕਾਰਡ ਬਣ ਗਿਆ ਟੂਰਨਾਮੈਂਟ ਦਾ ਵੀ ਸੰਧੂ ਖੁਰਦ ਵਾਲੇ ਸਵੇਰ ਦੇ 6:30 ਹੋ ਗਏ, ਕਹਿੰਦੇ ਵੀ ਫਾਈਨਲ ਚੱਲੀ ਜਾਂਦਾ 75 ਦਾ ਨਰੋਲ।
ਵੀਰੇ ਜੀ ਫਾਈਨਲ ਵਾਲੀਆਂ ਟੀਮਾਂ ਕਿਰਪਾ ਕਰਕੇ ਕਾਲੋ ਕਿਤੇ ਸਮਾਧ ਭਾਈ ਵਾਲੇ ਮੁੰਡੇ ਗਰਾਊਂਡ ਦੇ ਵਿੱਚ ਆ ਜਾਣ।
ਏ ਰੁਕਦੇ ਹੀ ਨਹੀਂ ਹੈਗੇ ਮੱਚਣੇ ਓਏ।
ਇਧਰਲੇ ਪਾਸੇ ਖਰਾਜੀ ਕਿਨੂੰ ਜੀਤੇ ਦੀ ਧਰਤੀ ਦਾ ਹੈ, ਇਸ ਸਮੇਂ ਨੰਬਰ ਲੈ ਕੇ ਵਾਪਸ ਜਾਂਦਾ ਆਇਆ।
ਕੀ ਬਾਤ ਹੈ।
ਅੱਜ ਕਹਿੰਦੇ ਮੱਘਰ ਮਹੀਨੇ ਦੀ ਸੰਗਰਾਂਦ ਆਪ ਸਭ ਦੇ
7:30 ਹੋ ਗਏ ਬਾਈ ਇੱਧਰ, 7:30 2।
ਬਾਈ। ਓਪਨ ਦੇ ਫਾਈਨਲ ਵਾਲੀਆਂ ਟੀਮਾਂ ਕਿਰਪਾ ਕਰਕੇ ਕਾਲੋ ਕਿਤੇ ਸਮਾਧ ਭਾਈ ਦੋਨੇ ਟੀਮਾਂ ਵੀਰਾ ਜੀ ਗਰਾਊਂਡ ਦੇ ਵਿੱਚ ਆ ਜਾਣ।
ਏ ਫੇਰ ਕੱਢਦਾ ਜੱਫਾ, ਕੈਂਸਲ ਹੈ ਕਿਸੇ ਦਾ ਨਹੀਂ ਹੈਗਾ।
ਮੱਘਰ ਮਹੀਨੇ ਦੀ ਅੱਜ ਸੰਗਰਾਂਦ ਦਾ 16 ਸਤੰਬਰ ਦਾ ਦਿਨ ਹੈ ਔਰ ਆਪ ਸਭ ਨੂੰ ਖੁਸ਼ੀਆਂ ਭਰੀਆਂ ਹੋਣ, ਆਪ ਸਭ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਉਣ, ਆਰੇ ਮਹੀਨਾ ਹਰ ਇੱਕ ਦੇ ਲਈ ਖੁਸ਼ੀਆਂ ਲੈ ਕੇ ਆਵੇ, ਸਾਡੀ ਇਹੀ ਅਰਦਾਸ ਹੈ ਪਰਮਾਤਮਾ ਦੇ ਅੱਗੇ।
ਜਿੱਤ ਗਈ ਲੈ ਵੀ ਜਿੰਦਾ ਜਿੱਤ ਗਈ ਫਾਈਨਲ ਬਾਈ, ਮੁਬਾਰਕਾਂ ਬਹੁਤ ਬਹੁਤ। ਤੇ ਭਰਾ ਜਿੰਦਾ ਦੀ ਟੀਮ ਆ ਜਿਹੜੀ ਜਿੱਤ ਗਈ ਬਾਈ। ਤੇ 23ਵਾਂ ਜਿਹੜਾ ਕਹਦੀਏ ਸੰਧੂ ਖੁਰਦ ਦਾ ਬਾਈ ਇਹ ਟੂਰਨਾਮੈਂਟ ਸੀ ਹੈ ਬਾਈ। ਸੂਰਜ ਚੜਿਆ, ਹਾਏ ਹਾਏ ਹਾਏ, ਸਾਰੀ ਰਾਤ ਲੰਘ ਗਈ ਹੈ ਨਾ ਬਾਈ ਯਾਰ,
ਸੰਧੂ ਖੁਰਦ ਦੇ ਵਿੱਚ ਅੱਜ ਕਹਿੰਦੇ ਵੱਡਾ ਰਿਕਾਰਡ ਬਣ ਗਿਆ ਹੈ। ਕੱਲ 11 ਵਜੇ ਮੈਚ ਚੱਲੇ ਤੇ ਅੱਜ ਦੇ 7 ਵੱਜਣ ਵਾਲੇ ਆ।
ਸਾਰੀ ਰਾਤ ਲੰਘ ਗਈ। ਹਾਂ ਉਹ ਬਾਈ ਲਾਲ ਜਿਹਾ ਹੋਣ ਲੱਗ ਗਿਆ ਰੱਬ ਹਨਾ, ਸੂਰਜ ਚੜ ਗਿਆ, ਸੂਰਜ ਚੜ ਗਿਆ ਹਨਾ।
ਦਰਸ਼ਕ ਫੇਰ ਕਹਿੰਦੇ ਪਿੰਡ ਤੋਂ ਮੈਚ ਦੇਖਣ ਦੇ ਲਈ ਵਾਪਸ ਪੁੱਜ ਰਹੇ ਆ। ਟੂਰਨਾਮੈਂਟ ਦਾ ਫਾਈਨਲ ਜਿਹੜਾ ਹਾਲੇ ਬਾਕੀ ਆ, ਮੁੰਡੇ ਪਿੰਡ ਤੋਂ ਕਹਿੰਦੇ ਦੁਬਾਰਾ ਪੁੱਜ ਰਹੇ ਆ ਸੰਧੂਆਂ ਵਾਲੇ, ਉਹ ਵੀ ਕਹਿੰਦੇ ਫਾਈਨਲ ਦਾ ਆਨੰਦ ਦੇ ਲਈ ਸਾਰਿਆਂ ਦਾ ਸਤਿਕਾਰ, ਸਾਰਿਆਂ ਦਾ ਧੰਨਵਾਦ।
ਹਾਂ ਤੇ ਕਰ ਦੋ ਸ਼ੇਅਰ ਮਿੱਤਰੋ, ਬਾਕੀ ਲਾਲ ਜਿਹਾ ਹੋਣ ਲੱਗ ਗਿਆ। ਦਿਨ ਚੜ ਗਿਆ ਸੀਗਾ ਹਜੇ ਕਹਿ ਦਈਏ ਬਾਈ ਜਿਹੜੇ ਫਾਈਨਲ ਜਿਹੜੀ ਕਹਿ ਦਈਏ ਆਪਾਂ ਓਪਨ ਹੈਗੀ, ਉਹਦੇ ਹਜੇ ਫਾਈਨਲ ਪਿਆ ਹੈਗਾ।
ਜਿਹੜੇ ਹਲੇ ਤੱਕ ਤੁਸੀਂ ਖੜੇ ਹੋ, ਤੁਹਾਡਾ ਧੰਨਵਾਦ ਹੈ। ਜਿਹੜੇ ਬੈਠੇ ਹੋ, ਸਾਰਿਆਂ ਦਾ ਧੰਨਵਾਦ। ਵੀਰੇ ਜੀ, ਫਾਈਨਲ ਵਾਲੀਆਂ ਟੀਮਾਂ ਆਓ ਜੀ।
ਜਦੋਂ ਨੂੰ ਫਾਈਨਲ ਹੋਣਾ, ਉਦੋਂ ਨੂੰ ਤਾਂ ਜਮਾ ਚਾਨਣ ਹੋ ਜਾਊਗਾ।
ਹਾਂ ਵੀਰੇ ਜੀ, ਦੋਨੇ ਟੀਮਾਂ ਪ੍ਰਾਈਜ਼ ਲੈ ਕੇ ਫੇਰ ਜਾਓ ਜੀ ਆਪਣੇ ਆਸਣਾਂ ਕੋਲੇ।
ਤੇ ਬਾਕੀ ਸ਼ੇਅਰ ਕਰ ਦਿਓ ਆਪਣੇ YouTube channel ਤੇ, ਜਿਹੜਾ ਇਹ ਲਾਈਵ ਵੀ ਚੱਲਿਆ ਸਾਰਾ, ਉੱਥੇ ਵੀ ਦੇਖ ਸਕਦੇ ਹੋ।
ਦੋਨੇ ਟੀਮਾਂ ਪ੍ਰਾਈਜ਼ ਲੈ ਕੇ ਹੀ ਜਾਣ। ਫਸਟ ਟੀਮ ਹੈ ਜੀਤਾ ਆਰ ਸੈਕੰਡ ਟੀਮ ਉਹ ਮੁੰਡੇ ਕਹਿੰਦੇ।
ਤੇ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ।